ਆ ਬੈਠੀਆਂ ਨੇ ਪੰਚਾਇਤਾਂ, ਬੈਠੇ ਆ ਸਾਰੇ ਵਰਕਰ, ਸਾਰੇ ਡਿਪਾਰਟਮੈਂਟ ਵਾਲੇ, ਤਾਂ ਸਾਰਿਆਂ ਨੂੰ ਇੱਕ ਗੱਲ ਕਹੀ ਹੋਈ ਆ ਵੀ ਪਿੰਡ ਦੀ ਗਲੀ ਇੱਕ ਵੀ ਛੱਡਣੀ ਨਹੀਂ, ਕੋਈ ਰਹਿਣੀ ਨਹੀਂ ਚਾਹੀਦੀ। ਔਰ ਇੱਥੋਂ ਤੱਕ ਵੀ ਕਿਹਾ ਹੋਇਆ ਵੀ ਜੇ ਤੁਹਾਨੂੰ ਲੱਗਦਾ ਅਗਲੇ ਦੇ ਦਰਵਾਜ਼ੇ ਤੱਕ ਇੱਟਾਂ ਚਿਣਨੀਆਂ ਪੈਂਦੀਆਂ ਤਾਂ ਚਿਣ ਦਿਓ। ਮਤਲਬ ਪਿਛਲੀਆਂ ਸਰਕਾਰਾਂ ਵਾਲਾ ਤੇ ਪਿਛਲੇ ਸਿਸਟਮ 'ਚ ਮੈਨੂੰ ਇਹ ਨਾ ਸੁਣਨ ਨੂੰ ਮਿਲੇ ਜੀ ਸਾਡੇ ਬਾਰ ਮੂਹਰ 'ਚ ਚਾਰ ਇੱਟਾਂ ਲੱਗਦੀਆਂ ਸੀ ਤੇ ਥਾਂ ਛੱਡ ਗਏ। ਬਿਲਕੁਲ ਮੈਂ ਸਾਰਿਆਂ ਨੂੰ ਇੱਥੇ ਕਹਿ ਕੇ ਜੀ ਬਕਾਇਦਾ ਜਿਹੜੇ ਹੁਣ ਕੰਮ ਹੋਣੇ ਨੇ ਉਹ ਇਸ ਤਰੀਕੇ ਨਾਲ ਕਰਾਏ ਜਾਣੇ, ਤਾਂ ਕਿ ਤੁਹਾਨੂੰ ਵੀ ਸਾਰਿਆਂ ਨੂੰ ਇਸ ਗੱਲ ਦਾ ਮਾਣ ਹੋਵੇ ਕਿ ਅਸੀਂ ਆਪਦੇ ਪਿੰਡਾਂ ਦੀ ਕੁੜੀ ਬਣਾਈ ਆ। ਜੇ ਬਣਾਈ ਆ ਤਾਂ ਫਿਰ ਉਹਨੇ ਕੰਮ ਜੇ ਐਤਕੀ ਉਹਨੂੰ ਕਰਾਉਣ ਦਾ ਸਮਾਂ ਦਿੱਤਾ ਮਹਾਰਾਜ ਨੇ, ਤਾਂ ਉਹਨੇ ਕੰਮ ਜਿਹੜੇ ਉਹ ਕਿਹੜੇ ਤਰੀਕੇ ਨਾਲ ਕਰਾਏ। ਕੋਈ ਕਿਤੇ ਵਿਤਕਰੇ ਵਾਲੀ ਗੱਲ ਬਿਲਕੁਲ ਵੀ ਨਹੀਂ ਹੋਊਗੀ, 1% ਵੀ ਨਹੀਂ ਹੋਊਗੀ। ਇਹ ਤੁਸੀਂ ਆਪਦੇ ਮਨ ਚੋਂ ਖਿਆਲ ਸਾਰੇ ਜਣੇ, ਜੇ ਕਿਸੇ ਨੂੰ ਕਿਤੇ ਲੱਗਦਾ ਹੋਇਆ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਤਾਂ ਮੈਨੂੰ ਜ਼ਰੂਰ ਦੱਸਿਓ ਤੁਸੀਂ।
ਤੂੰ ਸਾਡੇ ਪਿੰਡਾਂ ਦੀ MLA ਧੀ ਐ, ਤਿੰਨ ਵਾਰੀ ਤਾਂ ਹੀ ਜਿਤਾਇਆ ਤੈਨੂੰ, ਉਵੇਂ ਕੰਮ ਕਰਾ ਦੂੰਗਾ।
ਸੋ ਮੈਂ ਅੱਜ ਦਾ ਜਿਹੜਾ ਨੀਂਹ ਪੱਥਰ ਆ, ਸਭ ਤੋਂ ਪਹਿਲਾਂ ਤਾਂ ਗਲੀਆਂ ਨਾਲੀਆਂ ਦੇ ਲਈ 25 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਇਸ ਪਿੰਡ ਨੂੰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਛੱਪੜਾਂ ਦਾ ਨਵੀਨੀਕਰਨ, ਜਿਹਦੇ ਲਈ 20 ਲੱਖ ਦੀ ਗ੍ਰਾਂਟ ਇਸ ਪਿੰਡ ਨੂੰ ਦਿੱਤੀ ਜਾਂਦੀ ਆ। ਆਂਗਣਵਾੜੀ ਦੀ ਬਿਲਡਿੰਗ ਦੀ ਉਹਦੀ ਮੁਰੰਮਤ ਦੇ ਲਈ ਜਾਂ ਉਹਦੀ ਨਵੇਂ ਸਿਰੋਂ ਉਸਾਰੀ ਦੇ ਲਈ 7 ਲੱਖ ਦੀ ਗ੍ਰਾਂਟ ਜਿਹੜੀ ਆ ਉਹ ਪਿੰਡ ਨੂੰ ਦਿੱਤੀ ਜਾਂਦੀ ਆ। ਮਨਰੇਗਾ ਭਵਨ ਜਿਹੜੀ ਕਿ ਬਹੁਤ ਚਿਰ ਦੀ ਡਿਮਾਂਡ ਸੀਗੀ ਇਸ ਪਿੰਡ ਦੀ, 10 ਲੱਖ ਦੀ ਗ੍ਰਾਂਟ ਉਸ ਪਿੰਡ ਨੂੰ ਦਿੱਤੀ ਜਾਂਦੀ ਹੈ ਤੇ ਪਾਰਕ ਲਈ ਵੀ 7 ਲੱਖ ਦੀ ਗ੍ਰਾਂਟ ਆ ਜਿਹੜੀ ਉਹ ਇਸ ਪਿੰਡ ਜੱਜਲ ਨੂੰ ਦਿੱਤੀ ਜਾਂਦੀ ਹੈ। ਸੋ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ, ਦੇਖੋ ਤੁਸੀਂ ਵੀ ਬੜੀਆਂ ਸਰਕਾਰਾਂ ਦੇ ਵਿੱਚ ਸਾਰੇ ਪਿੰਡ ਵਾਲੇ ਖੜੇ ਹੋ, ਬਜ਼ੁਰਗ ਮੇਰੀਆਂ ਮਾਵਾਂ ਬੈਠੀਆਂ ਨੇ, ਕਿ ਕਦੇ ਵੀ ਨਹੀਂ ਹੋਇਆ ਹੋਣਾ ਅੱਜ ਤੱਕ ਕਿ ਇੰਨੀ ਸਾਰੀ ਗ੍ਰਾਂਟ ਆ ਜਿਹੜੀ ਉਹ ਪੰਚਾਇਤ ਦੇ ਬਣਦਿਆਂ ਸਾਰ ਕਿਸੇ ਸਰਕਾਰ ਨੇ ਕਿਸੇ ਪਿੰਡ ਨੂੰ ਦਿੱਤੀ ਹੋਵੇ, ਨਹੀਂ ਹੋਇਆ। ਸੋ ਮੈਂ ਫੇਰ ਇਹੀ ਕਹਿਣੀ ਆ ਵੀ ਮੈਂ ਤਾਂ ਦੇਖੋ ਜੀ ਤੁਹਾਡੇ ਸਾਰਿਆਂ ਦੀ ਧੰਨਵਾਦੀ ਹਾਂ, ਕਿਉਂਕਿ ਤੁਸੀਂ ਇੰਨਾ ਕੁ ਮਾਣ ਮੈਨੂੰ ਬਖਸ਼ਿਆ ਤੇ ਹੁਣ ਸਮਾਂ ਆਇਆ ਜਦੋਂ ਸਰਕਾਰ ਤੇ ਜਦੋਂ ਪੰਚਾਇਤਾਂ ਬਣੀਆਂ ਨੇ ਪਿੰਡਾਂ ਦੇ ਵਿੱਚ, ਤਾਂ ਕਿ ਪਿੰਡਾਂ ਦਾ ਵੱਧ ਤੋਂ ਵੱਧ ਆਪਾਂ ਸਹੀ ਤਰੀਕੇ ਦੇ ਨਾਲ ਗਲੀਆਂ ਨਾਲੀਆਂ ਦਾ, ਛੱਪੜਾਂ ਦਾ, ਸੜਕਾਂ ਦਾ, ਪਾਰਕਾਂ ਦਾ, ਜਿਹੜਾ ਜਿਹੜੇ ਵੀ ਕੰਮ ਪਏ ਨੇ, ਵਾਟਰ ਵਰਕਸ ਦਾ, ਉਹਨਾਂ ਦਾ ਸੁਧਾਰ ਕਰ ਸਕੀਏ। ਸੋ ਜਿੱਥੇ ਜਿੱਥੇ ਤੁਸੀਂ ਡਿਊਟੀ ਲਾਓਗੇ, ਹਰ ਕੰਮ ਨੂੰ ਸਿਰੇ ਚੜਾਉਣਾ ਮੇਰੀ ਜ਼ਿੰਮੇਵਾਰੀ। ਸੋ ਕੰਮ ਦੱਸੀ ਜਾਇਓ ਤੇ ਉਹਨੂੰ ਸਿਰੇ ਚੜਾਉਣਾ, ਫੰਡ ਲੈ ਕੇ ਆਉਣਾ, ਉਹ ਮੇਰੀ ਜ਼ਿੰਮੇਵਾਰੀ ਆ। ਮੈਂ ਅੱਜ ਇੱਕ ਗੱਲ ਹੋਰ ਤੁਹਾਨੂੰ ਕਹਿ ਦਿਆਂ, ਫੰਡ ਦੀ ਕਮੀ ਤੁਹਾਨੂੰ ਨਹੀਂ ਆਊ। ਕਿਸੇ ਪਾਸੇ ਫੰਡ ਦੀ ਕਮੀ ਮੇਰੇ ਵੱਲੋਂ ਨਹੀਂ ਆਊ, ਬਸ ਕੰਮ ਕਰਾਉਣ ਵਾਲੇ ਬਣੋ। ਸੋ ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਬੈਠੀ ਹਾਂ, ਜੇ ਕੋਈ ਹੋਰ ਗੱਲ ਆ ਮੈਨੂੰ ਦੱਸ ਦਿਓ। ਬਹੁਤ ਬਹੁਤ ਧੰਨਵਾਦ।